ਬਾਕੀ ਖੁਸ਼ ਰਹੋ।
ਹਾਂਜੀ, ਹੁਣ ਆਪਾਂ ਲੱਗੇ ਹਾਂ ਪਾਲਕ ਟੁੰਗਣ ਏਦਾਂ ਕਰਕੇ, ਫਿਰ ਇਹਨੂੰ ਧੋ ਲਾਂਗੇ।
ਹਾਂਜੀ।
ਬਣਾ ਦੇ ਬਲਾਗ।
ਖੜ ਜਾ ਫਿਰ, ਇਹਨੂੰ ਧੋ ਧੂ ਤਾਂ ਲੱਗੇ।
ਚੱਲ ਫਿਰ ਮੈਂ ਧੋ ਕੇ ਲਿਆਉਣੀ ਆਂਗੀ। ਪਹਿਲਾਂ ਐਵੇਂ ਟੁੱਕ ਕੇ ਨਾ ਫੇਰ ਧੋਵਾਂਗੇ।
ਤੇ ਮੰਮੀ ਠੀਕ ਆ।
ਮੰਮੀ ਫੜ, ਤੁਸੀਂ ਵੀ ਤੁਸੀਂ ਵੀ ਕਰੋ
ਲਿਆ ਕਰੋ।
ਕਰੋ ਕਰੋ ਕੰਮ।
ਕਰਾ ਲੈ, ਮੈਂ ਤਾਂ ਉਹ ਨੀ ਸੁੱਖ ਨਾ ਕਰਾਏ ਕਦੇ।
ਮੰਮੀ ਵਾਲ ਕਰਾਉਣੇ ਆ? ਕਹਿੰਦੇ ਕਿਵੇਂ ਕਰਾਉਂਦੀਆਂ, ਮੇਰਾ ਵੀ ਕਰਾ ਲਓ।
ਨੈਚੁਰਲੀ ਆਏ ਆ, ਮੰਮੀ ਦੇ ਤਾਂ ਸਟ੍ਰੇਟ ਕੀਤੇ ਹੁੰਦੇ ਜਿਵੇਂ।
ਨਾ ਕਿੱਥੇ।
ਹੂੰ, ਮੰਮੀ ਤੁਹਾਡੇ ਵਾਲ ਬਹੁਤ ਸੋਹਣੇ, ਨੈਚੁਰਲ ਘੈਂਟ ਲੱਗਦੇ ਆ। ਹੂੰ, ਉਹ ਤਾਂ ਊਂ ਹੀ ਬਸ ਸ਼ੋਸ਼ੇਬਾਜ਼ੀਆਂ ਕਰੀ ਜਾਂਦਾ ਰਹਿੰਦਾ ਕੁੜੀਆਂ ਚਿੜੀਆਂ।
ਪ੍ਰੋਡਕਟ ਲਾ ਕੇ ਖਰਾਬ ਕਰਾ ਲੇਗੀ ਵਾਲ।
ਆਹ ਵੇਖ ਲੈ, ਲੱਚ ਕਰਵਾ ਕੇ ਤਿਆਰ ਹੈ। ਮੇਰੇ ਤਾਂ ਆਪ ਹੋਰ ਹੀ ਬਣ ਕੇ ਲਾ। ਕੋਈ ਕਹਿਣ ਵਾਲਾ ਹੈਗਾ ਵੀ ਵਾਲ ਕਰਾਇਆ ਲਾ?
ਮੈਂ ਸੁੱਕੇ ਨਹੀਂ ਨਾ ਰੱਖਦੀ। ਤੁਸੀਂ ਤਾਂ ਤੁਸੀਂ ਤਾਂ ਤੇਲ ਤੂਲ ਨਹੀਂ ਲਾਉਂਦੇ ਹੋ।
ਸੁੱਕੇ ਰੱਖਣੇ ਪੈਂਦੇ ਆ, ਤੇਲ ਤੂਲ ਕੁਛ ਨੀ ਲਾਉਣਾ ਪੈਂਦਾ।
ਤੇਲ ਲੱਗਦਾ ਨਹੀਂ ਫਿਰ,
ਹਾਂ।
ਦੇਖ ਲਓ ਜੀ, ਮੰਮੀ ਕਹਿੰਦੀ ਮੈਂ ਵਾਲ ਸਟ੍ਰੇਟ ਕਰਾਉਣੇ ਆ, ਦੇਖ ਲਓ।
ਤੇਲ ਨਹੀਂ ਲੱਗਦਾ।
ਕਹਿੰਦੀ ਪਰ ਮੈਂ ਸੁੱਕੇ ਨੀ ਰੱਖਦੀ, ਤੇਲ ਤੂਲ ਲਾ ਕੇ ਰੱਖੇਂਗੇ ਕਿ
ਹੂੰ, ਤੇਲ ਤਾਂ ਚਮਕਾ ਦੇ, ਮੁੜ ਕੇ ਨੀ ਮੈਨੂੰ ਲੋੜ।
ਮੰਮੀ, ਆਹ ਖਾਣਾ ਚਾਹੀਦਾ, ਦੇਖ ਇੱਧਰ ਸਵੇਰੇ ਸਵੇਰੇ ਨਾ।
ਇਹ ਖਾਣਾ ਚਾਹੀਦਾ ਮੋਟੇ ਹੋਣ ਵਾਸਤੇ।
ਇੱਕ ਵਾਰੀ ਵਾਲ ਚਮਕਾ ਦੇ, ਫੇਰ ਮੈਨੂੰ ਲੋੜ ਹੀ ਨਹੀਂ।
ਦੇਖ, ਦਹੀਂ ਵਿੱਚ ਮਿਰਚਾਂ
ਹਾਂਜੀ, ਕਰਵਾ ਦਾਂਗੇ।
ਫੇਰ ਤੇਲ ਲਾਉਣਾ ਨਾ ਲਾਓ।
ਮੁਰਚਾਂ ਪਾ ਕੇ, ਧਨੀਆ ਧੁਨੀਆ, ਲਸਣ ਲੁਸਣ ਦਾ ਵੀ ਚਟਨੀ ਬਣਾ ਲੈਣੀ ਆ ਪਹਿਲਾਂ ਤਾਂ, ਹਨਾ।
ਪਹਿਲਾਂ ਤੁਸੀਂ ਮੈਨੂੰ ਪਕੌੜੇ ਬਣਾ ਕੇ ਖਵਾਓ।
ਪਕੌੜੇ ਤਾਂ ਬਣਾ ਲਾਂਗੇ।
ਖਾਣਾ ਮੰਮੀ?
ਐਂ ਕਰਕੇ ਫਿਰ ਰੋਟੀ ਵਿੱਚ ਮਿਕਸ ਕਰਕੇ, ਹਨਾ, ਦੇਖ।
ਮੰਮੀ ਹੋਰ ਕਰ ਦੋ ਲੈ। ਆਪਾਂ ਪਾਲਕ ਕੱਟ ਲਿਆ, ਹੁਣ ਇਹਨੂੰ ਆਪਾਂ ਧੋ ਕੇ ਲਿਆਉਂਦੇ ਆ।
ਕਿੱਥੇ?
ਧੋ ਕੇ ਲਿਆ ਦੇ।
ਪਿਆਜ਼ ਕੱਟ ਲਓ, ਪਿਆਜ਼ ਇੱਧਰ ਰੱਖ। ਹਾਂਜੀ, ਪਿਆਜ਼, ਟਮਾਟਰ ਤੇ ਆਲੂ ਮੰਮੀ ਨੇ ਕੱਟ ਦਿੱਤੇ ਸੀ, ਭੁਰਜੀ ਵੀ ਕੱਟ ਲਿਆ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਲਿਆ ਤੇ ਹੁਣ ਆਪਾਂ ਇਹਨੂੰ ਤੜਕਾ ਲਾਉਣ ਲੱਗੇ ਆ। ਸਿਲੰਡਰ ਚਲਾ ਲਿਆ ਤੇ ਹੁਣ ਆਪਾਂ ਫਰਾਈ ਪੈਨ ਰੱਖਤਾ। ਹੁਣ ਇਹ 'ਚ ਆਪਾਂ ਪਾਵਾਂਗੇ ਤੇਲ। ਤੇ ਬੜੇ ਦਿਨਾਂ ਤੱਕ ਮਨ ਕਰ ਰਿਹਾ ਸੀ ਭੁਰਜੀ ਖਾਈਏ, ਭੁਰਜੀ ਖਾਈਏ, ਤੇ ਅੱਜ ਆਪਾਂ ਭੁਰਜੀ ਦਾ ਵਲੌਗ ਹੀ ਬਣਾਵਾਂਗੇ। ਤੇ ਬਹੁਤ ਟਾਈਮ ਹੋ ਗਿਆ ਵੀ ਆਪਾਂ ਨਾ ਵਲੌਗ ਨਹੀਂ ਬਣਾਇਆ ਸੀਗਾ ਤੇ ਕਾਫੀ ਦਿਨ ਹੋ ਗਏ ਆਪਾਂ ਵਲੌਗ ਨਹੀਂ ਬਣਾਇਆ ਤੇ ਚਾਰ ਪੰਜ ਦਿਨ ਹੋ ਗਏ। ਤੇ ਮੈਂ ਸੋਚਿਆ ਚਲੋ ਅੱਜ ਸਬਜ਼ੀ ਦੇ ਵਲੌਗ ਬਣਾ ਲਈਏ, ਹੋਰ ਤਾਂ ਕੋਈ ਨਹੀਂ ਹੈਗਾ। ਤੇ ਬਾਕੀ ਤੁਸੀਂ ਨਾ ਸਪੋਰਟ ਕਰਦੇ ਰਿਹਾ ਕਰੋ, ਆਪਾਂ ਵਲੌਗ ਡੇਲੀ ਲੈ ਕੇ ਆਇਆ ਕਰਾਂਗੇ। ਬਾਕੀ ਜੋ ਆਪਾਂ ਨੂੰ ਪਸੰਦ ਕਰਦੇ ਆ ਹਨਾ, ਉਹਨਾਂ ਲਈ ਤਾਂ ਆਪਾਂ ਹਾਜ਼ਰ ਆ। ਬਾਕੀ ਜਿਹੜਾ ਆਪਾਂ ਨੂੰ ਬੈਡ ਕਮੈਂਟ ਕਰਦਾ ਉਹਨਾਂ ਨੂੰ ਆਪਾਂ ਕੁਛ ਨਹੀਂ ਕਹਿ ਸਕਦੇ। ਤੇ ਬਾਕੀ ਹੁਣ ਆਪਾਂ ਫਰਾਈ ਪੈਨ 'ਚ ਪਾ ਲਾਂਗੇ ਤੇਲ, ਕਿਉਂਕਿ ਤੇਲ ਮੈਂ ਜ਼ਿਆਦਾ ਤਾਂ ਪਾਇਆ ਕਿਉਂਕਿ ਫਿਰ ਭੁਰਜੀ ਨਾ ਕਰੰਚੀ ਕਰੰਚੀ ਵਧੀਆ ਲੱਗੂਗੀ। ਤੇ ਬਾਕੀ ਇਹਨੂੰ ਜੋ ਘੋਲਦੇ ਜਾਂਦੇ ਨਾ, ਪਾਣੀ ਜਿਹਾ ਰਹਿ ਜਾਂਦਾ, ਉਹ ਵਧੀਆ ਨਹੀਂ ਲੱਗਦੀ ਆਪਾਂ ਨੂੰ, ਤੇ ਇਸ ਲਈ ਆਪਾਂ ਤੇਲ ਵੱਧ ਪਾ ਲਿਆ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ, ਹਾਂਜੀ, ਹੁਣ ਆਪਾਂ ਪਿਆਜ਼ ਟਮਾਟਰ ਪਾ ਲਏ ਸੀਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਸਿਲੰਡਰ ਥੋੜ੍ਹਾ ਜਿਹਾ ਕਰ ਦਾਂਗੇ ਸਿਮ। ਜਿੰਨਾ ਟਾਈਮ ਇਹ ਬਰਾਊਨ ਨਹੀਂ ਹੁੰਦੇ ਆਪਣਾ ਪਿਆਜ਼, ਓਨਾ ਟਾਈਮ ਆਪਾਂ ਕੁਛ ਨਹੀਂ ਪਾਉਂਦੇ। ਆਪਾਂ ਇਹਨਾਂ ਨੂੰ ਆਲੂ ਨੂੰ ਭੁੰਨਾਂਗੇ ਸਿਰਫ, ਤੇ ਆਲੂ 'ਚ ਫਿਰ ਥੋੜ੍ਹਾ ਪਾਣੀ ਪਾਵਾਂਗੇ ਕਿਉਂਕਿ ਚੰਗੀ ਤਰ੍ਹਾਂ ਪੱਕ ਜਾਣਗੇ। ਤੇ ਮੇਥੀ ਆਪਾਂ ਬਾਅਦ 'ਚ ਪਾਵਾਂਗੇ, ਕਿਉਂਕਿ ਮੇਥੀ ਤਾਂ ਛੇਤੀ ਭੁੰਨੀ ਜਾਊਗੀ, ਪਰ ਆਲੂ ਕੱਚੇ ਰਹਿ ਜਾਣਗੇ, ਫਿਰ ਸਵਾਦ ਨਹੀਂ ਆਉਣਾ। ਤੇ ਇਸ ਲਈ ਆਪਾਂ ਪਹਿਲਾਂ ਗੰਢੇ ਭੁੰਨ ਲੈਂਦੇ ਹਾਂ, ਫਿਰ ਇਹ 'ਚ ਲੂਣ, ਮਿਰਚ, ਹਲਦੀ ਜੋ ਮਸਾਲਾ ਪਾਉਂਦੇ ਹਾਂ ਤੇ ਉਹ ਪਾਵਾਂਗੇ। ਤੇ ਮੰਮਾ ਨੇ ਦੇਖੋ ਪਿਆਜ਼ ਮੋਟੇ ਮੋਟੇ ਕੱਟ ਤੇ ਤੇ ਆਪਣੀ ਹੋ ਗਈ ਸੀ ਲੜਾਈ। ਤੇ ਮੰਮਾ ਕਹਿੰਦੇ ਤਾਂ ਘੋਲੇ ਜਾਣੇ ਆ, ਮੈਂ ਕਿਹਾ ਠੀਕ ਆ ਫਿਰ। ਤੇ ਬਾਕੀ ਹਨਾ ਮੇਰੇ ਤਾਂ ਲੜਾਈ ਹੋ ਗਈ ਸੀਗੀ। ਤੇ ਬਾਕੀ ਤੁਸੀਂ ਕਮੈਂਟ ਕਰੋਗੇ ਆਲੂ ਕਿੰਨੇ ਵੱਡੇ ਵੱਡੇ ਕੱਟੇ ਆ ਨਾ। ਤੇ ਬਾਕੀ ਆਪਣੇ ਤੋਂ ਲੜਾਈ ਹੋ ਗਈ ਸੀ, ਮਹਾਭਾਰਤ ਹੋ ਗਿਆ ਸੀ ਮੇਰੀ ਮੰਮੀ ਨਾਲ। ਤੇ ਬਾਕੀ ਹੁਣ ਆਲੂ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਮੈਂ ਕਿਹਾ ਚਲੋ ਤੁਸੀਂ ਬੋਰ ਨਾ ਹੋ, ਤੁਹਾਨੂੰ ਚਾਰ ਪੰਜ ਗੱਲਾਂ ਸੁਣਾ ਦਈਏ, ਨਹੀਂ ਤਾਂ ਤੁਸੀਂ ਸਕਿੱਪ ਕਰ ਦੇਣਾ ਵਲੌਗ ਨੂੰ। ਸਕਿੱਪ ਨਾ ਕਰੋ ਪਲੀਜ਼, ਐਂਡ ਤੱਕ ਦੇਖ ਕੇ ਜਾਇਓ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨੀ ਜਾਵਾਂਗੇ। ਤੇ ਹੁਣ ਆਪਾਂ ਇਹ 'ਚ ਪਾਵਾਂਗੇ ਲੂਣ, ਮਿਰਚ, ਮਸਾਲਾ। ਤੇ ਜਦੋਂ ਸਬਜ਼ੀ ਮੈਂ ਬਣਾਉਣੀ ਆ ਨਾ ਤੇ ਮੇਰੇ ਘਰ ਦੇ ਖਾਂਦੇ ਥੱਕਦੇ। ਹੁਣ ਤੁਸੀਂ ਕਹੋਗੇ ਸੋਨੂੰ ਆਪਣੇ ਵੀ ਆਪ ਹੀ ਕਰ ਰਹੀ ਆ, ਔਰ ਫਿਰ ਤੁਹਾਨੂੰ ਦੱਸਣਾ ਬਣਦਾ ਹੀ ਆ ਨਾ, ਮੈਂ ਘਰ ਦੇ ਕੰਮ ਵੀ ਕਰਦੀ ਹਾਂ। ਪਹਿਲੇ ਜਾਣੇ ਪੁੱਛਦੇ ਤੁਸੀਂ ਰੀਲਾਂ 'ਤੇ ਰਹਿੰਦੇ ਹੋ, ਵਲੌਗ 'ਤੇ ਰਹਿੰਦੇ ਹੋ। ਨਹੀਂ ਜੀ, ਅਸੀਂ ਘਰ ਦੇ ਕੰਮ ਵੀ ਕਰਦੇ ਹਾਂ। ਘਰ ਦੇ ਕੰਮ ਕਰਕੇ ਫੇਰ ਫ੍ਰੀ ਹੋ ਕੇ ਫੇਰ ਅਸੀਂ ਵਲੌਗ ਕਰਦੇ ਹਾਂ। ਤੇ ਬਾਕੀ ਦੇਖੋ ਇੱਧਰ ਆਪਣਾ ਲੂਣ, ਮਿਰਚ, ਮਸਾਲਾ ਪਾ ਤਾ ਸੀ। ਤੇ ਮੈਨੂੰ ਜ਼ਿਆਦਾ ਮਿਰਚ ਖਾਣੀ ਪਸੰਦ ਨਹੀਂ, ਇਸ ਲਈ ਮੈਂ ਘੱਟ ਹੀ ਪਾਉਂਦੀ ਹਾਂ। ਤੇ ਬਾਕੀ ਤੁਹਾਨੂੰ ਮਿਰਚ ਜ਼ਿਆਦਾ ਪਸੰਦ ਆ ਜਾਂ ਘੱਟ, ਕਮੈਂਟ ਜ਼ਰੂਰ ਕਰਿਓ। ਕਿਤੇ ਤੁਹਾਡੇ ਵਲੌਗ ਦੇ ਚੱਕਰਾਂ 'ਚ ਅੱਜ ਮੇਰੇ ਸਬਜ਼ੀ ਨਾ ਸਵਾਦ ਬਣੇ।
ਹਾਂਜੀ, ਹੁਣ ਆਪਾਂ ਲੂਣ ਮਿਰਚ ਮਸਾਲਾ ਪਾ ਲਿਆ ਸੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ, ਉਹ ਆਲੂ ਵੀ ਥੱਲੇ ਲੱਗ ਗਏ ਯਾਰ। ਹਾਂਜੀ, ਤਾਂ ਹੁਣ ਆਪਾਂ ਇਹ 'ਚ ਪਾਉਣ ਲੱਗੇ ਆ ਪਾਣੀ। ਆਪਾਂ ਇਹ 'ਚ ਥੋੜ੍ਹਾ ਪਾਣੀ ਪਾ ਲਿਆ ਜ਼ਿਆਦਾ, ਕਿਉਂਕਿ ਫਿਰ ਆਲੂ ਕੱਚੇ ਨਾ ਰਹਿ ਜਾਣ, ਇਸ ਲਈ ਆਪਾਂ ਪਾਣੀ ਆਪਣੇ ਹਿਸਾਬ ਨਾਲ ਪਾ ਲਿਆ। ਹੁਣ ਇਹਨੂੰ ਆਪਾਂ ਪੱਕਣ ਦੇਵਾਂਗੇ, ਫਿਰ ਇਸ ਤੋਂ ਬਾਅਦ ਆਪਾਂ ਪਾ ਦਾਂਗੇ ਮੇਥੇ। ਤੇ ਤਰੀ ਤਾਂ ਵੈਸੇ ਬਹੁਤ ਸੋਹਣੀ ਬਣੀ ਆ, ਜਿੱਦਾਂ ਚਿਕਨ ਬਣਾਇਆ ਹੋਵੇ। ਤੇ ਬਾਕੀ ਹੁਣ ਆਪਾਂ ਫਿਰ ਪਾਉਂਦੇ ਮੇਥੀ, ਤੇ ਓਨਾ ਟਾਈਮ ਆਪਾਂ ਇਹਨੂੰ ਕਰ ਦਾਂਗੇ, ਢੱਕ ਦਾਂਗੇ ਤੇ ਮਿਲਦੇ ਆ ਫਿਰ ਆਪਾਂ।
ਪਾਇਆ ਤੇ ਉਹ ਚਿੰਤਾ ਦੇ
ਹਾਂਜੀ, ਆਪਣੇ ਆਲੂ ਤਾਂ ਲੱਗ ਕੇ ਸੀ ਨਾਲ, ਮੰਮੀ ਹੋ ਗਏ ਗੁੱਸੇ, ਤੇ ਚਲੋ ਕੋਈ ਗੱਲ ਨਹੀਂ।
ਸਾਰੀ ਗੱਲ ਬੀਬੀ ਨਾਨਕੀ ਨੂੰ ਦੱਸੀ।
ਹਾਏ, ਇਹ ਕਿਆ ਬਣ ਗਿਆ?
ਮੈਂ ਮੈਂ ਕਹੀ ਜਾਂਦੀ, ਮੈਂ ਕਿਹਾ ਵਿੱਚੇ ਸਿੱਟ ਦੂੰ ਮੇਥੇ, ਵਧੀਆ ਬਣ ਜਾਣਾ।
ਬੇਬੇ ਨਾਨਕੀ ਜੀ ਨੇ ਪੁਰਖਾਂ ਦਾਸੀ ਨੂੰ ਭੇਜ ਕੇ ਸਤਿਗੁਰਾਂ ਨੂੰ ਘਰ ਬੁਲਾਇਆ।
ਕੋਈ ਨਾ, ਤੁਹਾਡੇ ਨਾਲ ਵਧੀਆ ਮੈਂ ਬਣਾਉਣੀ ਆ।
ਤੈਨੂੰ ਉਹਦੇ ਨਜ਼ਰ ਲੱਗ ਗਈ ਤਾਂ ਨੀ ਵਧੀਆ ਬਣੀ।
ਪਾਤਸ਼ਾਹ ਨੇ ਘਰ ਆ ਕੇ ਜੈ ਰਾਮ ਜੀ ਨੂੰ ਚਿੰਤਨ ਵੱਲ ਵੇਖਿਆ ਤੇ ਬੀਬੀ ਜੀ ਦੇ ਪਾਸੋਂ ਕਾਰਨ ਪੁੱਛਿਆ।
ਸਵਾਦ ਹੋਣੀ ਬਣਾ ਤੇ।
ਤੇ ਮੇਥੇ ਦੇ ਪਾਣੀ ਨਾਲ ਹੀ ਬਣ ਜਾਂਦੇ ਹੁੰਦੇ ਆ।
ਹਾਂਜੀ।
ਉਹ ਮੇਥੇ ਦੇ ਪਾਣੀ ਨਾਲ ਬਣ ਜਾਂਦੇ ਹੁੰਦੇ ਪਤਾ ਨਹੀਂ।
ਹਾਂਜੀ, ਬਸ ਇਹਨੂੰ ਢੱਕ ਲਾਂਗੇ ਹੁਣ, ਰਲਾ ਕੇ।
ਵੀ ਕਿਸ ਕਰਕੇ ਚਿੰਤਾ ਦੇ ਵਿੱਚ ਨੇ, ਤਾਂ ਕਹਿਣ ਲੱਗੇ, ਜੀਜਾ ਜੀ, ਰੋਟੀ ਖਾਣੇ ਤੋਂ ਲੇਖੇ ਕੀਤੇ ਨੂੰ ਬਹੁਤ ਸਮਾਂ ਹੋ ਗਿਆ ਹੈ, ਹੁਣ ਨਵਾਬ ਸਾਹਿਬ ਦਾ ਲੇਖਾ ਕਰਨਾ ਚਾਹੀਦਾ।
ਖੁਸ਼ ਰਹੋ।